The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਰਗਾੜੀ ਮੋਰਚਾ ਜਿਹੜਾ ਕਿ ਪਿਛਲੇ ਸਮੇਂ ਚੁੱਕਿਆ ਗਿਆ ਸੀ, ਹੁਣ ਬਰਗਾੜੀ ਮੋਰਚੇ ਦੇ ਦੂਜੇ ਪੜਾਅ ਦਾ ਐਲਾਨ ਹੋ ਚੁੱਕਾ ਹੈ। ਬਰਗਾੜੀ ਮੋਰਚੇ ਦਾ ਦੂਜਾ ਪੜਾਅ ਸ਼ੁਰੂ ਹੋ ਗਿਆ ਹੈ। ਵੱਡੀ ਗੱਲ, ਇਹ ਐਲਾਨ ਭਾਈ ਧਿਆਨ ਸਿੰਘ ਮੰਡ, ਬਲਜੀਤ ਸਿੰਘ ਦਾਦੂਵਾਲ ਧੜੇ ਵੱਲੋਂ ਨਹੀਂ ਕੀਤਾ ਗਿਆ। ਇਹ ਐਲਾਨ ਕੀਤਾ ਭਾਈ ਜਗਤਾਰ ਸਿੰਘ ਹਵਾਰਾ, ਸਰਬੱਤ ਖਾਲਸਾ ਜਥੇਦਾਰ ਦੀ ਬਣਾਈ ਹੋਈ 21 ਮੈਂਬਰੀ ਕਮੇਟੀ ਨੇ। ਆਉਣ ਵਾਲੀ 28 ਅਪ੍ਰੈਲ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਪੂਰੀ ਜਿਹੜੀ ਮੋਰਚੇ ਦੀ ਰਣਨੀਤੀ ਹੈ ਉਹ ਐਲਾਨੀ ਜਾਏਗੀ, ਤੈਅ ਕੀਤੀ ਜਾਏਗੀ। ਬਹਿਬਲ ਕਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਕਰਕੇ ਭੋਗ ਪਾਏ ਗਏ ਅਤੇ ਇਸ ਭੋਗ ਦੇ ਉਪਰੰਤ ਸਿੱਖ ਲੀਡਰਾਂ ਨੇ ਬੋਲਦੇ ਹੋਏ ਕਿਹਾ ਕਿ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਐਲਾਨ ਕਰਨਾ ਜ਼ਰੂਰ ਚਾਹੀਦਾ ਔਰ ਐਲਾਨ ਕਰ ਦਿੱਤਾ ਗਿਆ ਹੈ, ਜਿਹੜਾ ਕਿ 28 ਅਪ੍ਰੈਲ ਨੂੰ ਸ਼ੁਰੂ ਹੋ ਜਾਏਗਾ। ਇਸ ਮੌਕੇ ਭਾਈ ਨਰਾਇਣ ਸਿੰਘ ਚੌੜਾ, ਭਾਈ ਦਰਬਾਰਾ ਸਿੰਘ ਅਤੇ ਲੱਖਾ ਸਿਧਾਣਾ ਵਰਗੇ ਨੌਜਵਾਨ ਆਗੂਆਂ ਨੇ ਵੱਡੀ ਗਿਣਤੀ 'ਚ ਸ਼ਿਰਕਤ ਕੀਤੀ ਹੈ।
ਸਿੱਖ ਕੌਮ ਜਿਹੜਾ ਇਨਸਾਫ ਲੈਣ ਲਈ, ਚਾਹੇ ਉਹ ਨਕੋਦਰ ਕਾਂਡ ਦੀ ਗੱਲ ਕਰੀਏ, ਚਾਹੇ ਮੌੜ ਬੰਬ ਕਾਂਡ ਦੀ ਗੱਲ ਕਰੀਏ ਤੇ ਚਾਹੇ ਬਹਿਬਲ ਕਾਂਡ ਦੀ ਗੱਲ ਕਰੀਏ, ਜਿਹਦੇ ਵਿੱਚ ਹਾਲੇ ਤੱਕ ਸਿੱਖਾਂ ਨੂੰ ਜਾਂ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਸਮੇਂ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਤੇ ਲਾਰੇ ਲਾਉਂਦੀਆਂ ਰਹੀਆਂ। ਸਾਰਿਆਂ ਨੂੰ ਪਤਾ ਕਿ ਜੋ ਘਾਣ ਪਹਿਲਾਂ ਬਾਦਲਾਂ ਨੇ ਕੀਤਾ ਕੌਮ ਦਾ ਜਾਂ ਕਰਾਇਆ, ਜੋ ਵੀ ਘਟਨਾਕ੍ਰਮ ਪਿਛਲੇ 10 ਸਾਲਾਂ 'ਚ ਹੋਇਆ, ਹੁਣ ਉਹ ਲਾਰੇ ਲਾ ਕੇ ਇੱਕ ਵਾਰੀ ਕੈਪਟਨ ਸਰਕਾਰ ਨੇ ਜਿਹੜਾ ਮੋਰਚਾ ਲੱਗਿਆ ਹੋਇਆ ਸੀਗਾ ਬਰਗਾੜੀ ਦੇ ਵਿੱਚ, ਉਹਨੂੰ ਚੁਕਾ ਦਿੱਤਾ ਗਿਆ, ਪਰ ਹਾਲੇ ਤੱਕ ਵੀ ਕੋਈ ਇਨਸਾਫ।
ਬਹਿਬਲ ਕਲਾਂ ਗੋਲੀਕਾਂਡ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਦੇ ਮੁਖੀ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਦੀ ਵੀ ਗੱਲ ਇਸ ਮੋਰਚੇ ਦੇ ਵਿੱਚ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤਬਾਦਲੇ ਦੀ ਗੱਲ ਕੈਪਟਨ ਤੇ ਬਾਦਲ ਦੋਹਾਂ ਪਰਿਵਾਰਾਂ ਨੇ ਰਲ ਮਿਲ ਕੀਤੀ ਹੈ ਤਾਂ ਕਿ ਅਸਲ ਦੋਸ਼ੀਆਂ ਨੂੰ ਬਚਾਇਆ ਜਾ ਸਕੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਕਾਮਯਾਬ ਹੋਏਗਾ ਕਿ ਨਹੀਂ, ਕਿਉਂਕਿ ਪਹਿਲਾ ਪੜਾਅ ਸਿੱਖ ਸੰਗਤ ਦੇ ਵੱਡੇ ਹੰਗਾਰੇ ਦੇ ਬਾਵਜੂਦ ਵੀ ਚੁੱਕ ਦਿੱਤਾ ਗਿਆ ਸੀ। ਪਹਿਲੇ ਆਗੂ ਭਾਈ ਧਿਆਨ ਸਿੰਘ ਮੰਡ, ਭਾਈ ਬਲਜੀਤ ਸਿੰਘ ਖਾਲਸਾ ਦਾਦੂਵਾਲ ਤੇ ਹੋਰ ਸਾਰੇ ਲੀਡਰਾਂ ਨੇ ਇਸ ਨਵੇਂ ਮੋਰਚੇ ਦੇ ਪੜਾਅ ਤੋਂ, ਭਾਵ ਦੂਜਾ ਪੜਾਅ ਜਿਹੜਾ ਕਿ ਬਰਗਾੜੀ ਮੋਰਚੇ ਦਾ ਸ਼ੁਰੂ ਹੋ ਰਿਹਾ, ਉਹ ਤੋਂ ਦੂਰੀ ਬਣਾਈ ਰੱਖੀ ਹੋਈ ਹੈ। The Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।